ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਦੀ ਜਿਹੜੀ ਟ੍ਰਿਕ ਹੈਗੀ ਉਹ ਹੈਗੀ ਆਪਣੀ ਕਿ ਜਿਹੜਾ ਸ਼ਰਟ ਦਾ ਚਾਕ ਹੁੰਦਾ ਹੈਗਾ, ਆਪਣੀ ਕਮੀਜ਼ ਦੇ ਚਾਕ ਹੁੰਦੇ, ਉਹ ਕਿੱਦਾਂ ਨਾ ਫਟ ਜਾਂਦੀ ਹੈਗੀ ਜਲਦੀ। ਅਤੇ ਹਾਂਜੀ, ਇਸ ਟ੍ਰਿਕ ਦੇ ਨਾਲ ਹੈਗਾ ਜਿਹੜਾ ਉਹ ਤੁਹਾਡਾ ਚਾਕ ਨਹੀਂ ਫਟੇਗਾ। ਹਾਂਜੀ, ਹੁਣ ਅਸੀਂ ਇੱਕ ਛੋਟਾ ਜਿਹਾ ਕੱਪੜਾ ਲੈ ਕੇ ਉਹਨੂੰ ਫੋਲਡ ਕਰਕੇ ਉਹਦੇ ਉੱਤੇ ਸਿਲਾਈ ਲਗਾ ਲਾਂਗੇ। ਹਾਂਜੀ, ਸਿਲਾਈ ਲਈ ਲਗਾ ਲਈ ਅਸੀਂ। ਅਤੇ ਇਸ ਤੋਂ ਬਾਅਦ ਜਿਹੜਾ ਆਪਣੀ ਸ਼ਰਟ ਹੈਗੀ ਜਿਹੜੀ, ਉਹਦੀ ਅੰਦਰਲੀ ਸਾਈਡ ਲੈ ਲਓ ਅਤੇ ਅੰਦਰਲੀ ਸਾਈਡ ਲੈ ਕੇ ਜਿਹੜੀ ਸ਼ਰਟ ਦੀਆਂ ਦੋਨੋਂ ਸਾਈਡ ਦਾ ਕੱਪੜਾ ਹੈਗਾ ਉਹਨਾਂ ਦੇ ਉੱਤੇ ਇਸ ਨੂੰ ਰੱਖ ਲਾਂਗੇ। ਹੁਣ ਇਸ ਫੋਲਡ ਕੀਤੇ ਕੱਪੜੇ ਨੂੰ ਸ਼ਰਟ ਦੇ ਇੱਕ ਕੱਪੜੇ ਦੇ ਨਾਲ ਰੱਖ ਕੇ ਅਸੀਂ ਸਿਲਾਈ ਲਗਾ ਦਾਂਗੇ ਉਹਦੇ 'ਤੇ। ਜਿਹੜੀ ਇਹ ਸਿਲਾਈ ਲਗਾਉਣੀ ਹੈ ਕਿ ਇਹ ਦੋਨੋਂ ਸਾਈਡ ਦੇ ਕੱਪੜੇ ਦੇ ਉੱਤੇ ਨਹੀਂ ਲਗਾਉਣੀ ਹੈਗੀ ਰੱਖ ਕੇ ਇਕੱਠੀ, ਇਹਨੂੰ ਅਲੱਗ-ਅਲੱਗ ਕਰਕੇ ਲਗਾਉਣੀ ਹੈ। ਦੋਨੋਂ ਸਾਈਡ ਦੇ ਕੱਪੜੇ 'ਤੇ ਆਪਾਂ ਅਲੱਗ-ਅਲੱਗ ਕਰਕੇ ਜਿਹੜੀ ਉਹ ਸਿਲਾਈ ਲਗਾਵਾਂਗੇ। ਜਿੱਥੇ ਤੱਕ ਆਪਣੀ ਸਿਲਾਈ ਹੁੰਦੀ ਲੱਗੀ ਹੁੰਦੀ ਹੈਗੀ ਫਿਟਿੰਗ ਦੀ, ਉੱਥੋਂ ਹੀ ਇਹਨੂੰ ਵਾਪਸ ਮੋੜ ਲੈਣਾ ਗਾ ਸਿਲਾਈ ਨੂੰ। ਹਾਂਜੀ, ਇਸੇ ਤਰ੍ਹਾਂ ਆਪਾਂ ਨੇ ਜਿਹੜਾ ਇਹ ਇੱਥੋਂ ਧਾਗਾ ਕੱਟ ਕੇ ਦੁਬਾਰਾ ਜਿਹੜਾ ਹੈਗਾ ਦੂਸਰੀ ਸਾਈਡ ਤੋਂ ਸਟਾਰਟ ਕਰਨਾ। ਇੱਕ ਸਾਈਡ 'ਤੇ ਆਪਾਂ ਨੇ ਜਿਹੜੀ ਹੈਗੀ ਸਿਲਾਈ ਲਗਾ ਲਈ ਆ ਅਤੇ ਇਸੇ ਤਰ੍ਹਾਂ ਹੀ ਜਿਹੜੀ ਸਿਲਾਈ ਹੈਗੀ ਹੁਣ ਅਸੀਂ ਦੂਸਰੀ ਸਾਈਡ 'ਤੇ ਲਗਾਵਾਂਗੇ। ਇਹ ਜਿਹੜੀ ਸਿਲਾਈ ਆਪਾਂ ਲਗਾ ਰਹੇ ਹਾਂਗੇ, ਇਹ ਬਿਲਕੁਲ ਚਾਕ ਹੈ ਜਿੱਥੇ ਆਪਣੇ ਇਹ ਸਿਲਾਈ ਦਾ ਐਂਡ ਹੁੰਦਾ ਗਾ, ਫਿਟਿੰਗ ਵਾਲੀ ਸਿਲਾਈ ਦਾ, ਇਹ ਉੱਥੇ ਰੱਖ ਕੇ ਹੈ ਜਿਹੜੀ ਹੈਗੀ ਆਪਾਂ ਨੇ ਅਟੈਚ ਕਰਨੀ ਇਹਦੇ ਨਾਲ। ਇਸ ਤਰੀਕੇ ਦੇ ਨਾਲ ਜਿਹੜਾ ਚਾਕ ਆ ਉਹ ਬਿਲਕੁਲ ਵੀ ਨਹੀਂ ਫਟੇਗਾ ਅਤੇ ਆਪਾਂ ਨੂੰ ਆਈ ਕਰਨ ਦੀ ਵੀ ਲੋੜ ਨਹੀਂ ਹੈਗੀ ਇਹਦੇ ਨਾਲ। ਜਿੱਦਾਂ ਕਿ ਗਰਮੀ ਦੇ ਵਿੱਚ ਜਿਹੜੇ ਜ਼ਿਆਦਾ ਆਪਣੇ ਕੱਪੜੇ ਹੁੰਦੇ ਹੈਗੇ ਕਾਟਨ ਦੇ, ਉਹ ਜ਼ਿਆਦਾਤਰ ਹੁੰਦੇ ਹੈਗੇ ਕਿ ਚਾਕਾਂ ਕੋਲੋਂ ਹੀ ਪਾੜਦੇ ਨੇਗੇ। ਇਸ ਕਰਕੇ ਤੁਸੀਂ ਇਹ ਟ੍ਰਿਕ ਜ਼ਰੂਰ ਯੂਜ਼ ਕਰਿਓ ਅਤੇ ਦੇਖਿਓ ਕਿ ਤੁਹਾਡੀ ਜਿਹੜੀ ਸ਼ਰਟ ਹੈਗੀ ਉਹਦੇ ਚਾਕ ਨਹੀਂ ਫਟਣਗੇ। ਪਲੀਜ਼ ਜੇਕਰ ਤੁਹਾਨੂੰ ਮੇਰੇ ਵੀਡੀਓਜ਼ ਪਸੰਦ ਆਉਂਦੇ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਮੇਰੇ ਵੀਡੀਓ ਨੂੰ ਲਾਈਕ ਕਰ ਦਿਓ। Thank you.